ਸਾਥੀਓ, ਤੁਸੀਂ ਜੁੜੇ ਹੋ ਹੱਕ ਸੱਚ ਚੈਨਲ ਦੇ ਨਾਲ ਤੇ ਜੈ ਭੀਮ ਜੈ ਭਾਰਤ। ਸਾਥੀਓ, ਗੱਲ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਨੂੰ ਜ਼ਰੂਰ ਪਤ- ਪਤਾ ਲੱਗਦਾ ਰਹੇ। ਇਹ ਤੋਂ ਚਾਰ ਪੰਜ ਮਹੀਨੇ ਪਹਿਲਾਂ ਆਪਾਂ ਇੱਕ ਤੁਹਾਡੇ ਸਾਹਮਣੇ ਵੀਡੀਓ ਪਾਈ ਸੀ, ਕਿਸੇ ਦੇ ਖਿਲਾਫ ਨਹੀਂ ਪਾਈ, ਸੱਚ ਦੇ ਤੇ ਝੂਠ ਦੀ ਲੜਾਈ ਦੱਸੀ ਸੀ ਵੀ ਸਾਡੇ ਪਚਾਸੀ ਪਰਸੈਂਟ ਲੋਕਾਂ ਤੇ ਕਬਜ਼ਾ ਕਿਹੜੇ ਧਨਾਢ ਲੋਕਾਂ ਦਾ ਹੈ। ਉਹ ਧਨਾਢ ਲੋਕ ਜਿਹੜੇ ਆਪਣੇ ਆਪ ਨੂੰ ਪਿੱਛੇ ਜੱਟ ਵਾਲਾ ਸ਼ਬਦ ਲਿਖਾ ਕੇ ਸਾਡੇ ਪੰਜਾਬ ਦਾ ਘਾਣ ਕਰਦੇ ਨੇ ਤੇ ਪੰਜਾਬ ਦੇ ਵਾਰਸ ਬਣ ਬਣਾਉਂਦੇ ਨੇ, ਉਹ ਲੋਕਾਂ ਦੀ ਅੱਜ ਮੈਂ ਤੁਹਾਨੂੰ ਇੱਕ ਲਿਸਟ ਤਿਆਰ ਕਰਕੇ ਦੱਸਣ ਲੱਗਿਆ ਵੀ ਇਹ ਉੱਨੀ ਗੱਲਾਂ ਮੈਂ ਤੁਹਾਥੋਂ ਪੁੱਛਣ ਲੱਗਿਆ। ਇਹਦੇ ਵਿੱਚ ਮੈਨੂੰ ਇੱਕ ਵੀ ਗੱਲ ਗਲਤ ਹੋਈ ਤਾਂ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਲਓ, ਆਪਾਂ ਸਭ ਤੋਂ ਪਹਿਲਾਂ ਉਸ ਸੰਤ ਦਾ ਨਾਂ ਲੈਂਦੇ ਹਾਂ ਜਿਹਨੇ ਕਿ ਪੰਜਾਬ ਦੇ ਵਿੱਚ ਸਾਡੇ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕਰਵਾਇਆ ਤੇ ਨਾਂ ਇੰਦਰਾ ਗਾਂਧੀ ਦਾ ਲਿਆ ਗਿਆ, ਨਾ ਕਿ ਰਾਸ਼ਟਰਪਤੀ ਦਾ ਗਿਆਨੀ ਜੈਲ ਸਿੰਘ ਦਾ, ਨਾ ਕਿ ਇਹਨਾਂ ਦੇ ਸੰਤ ਜਰਨੈਲ ਸਿੰਘ ਦਾ। ਤਾਂ ਉੱਥੇ ਦੋਸ਼ੀ ਕਿਹਨੂੰ ਬਣਾਇਆ ਗਿਆ ਸਾਥੀਓ? ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੂੰ। ਤਾਂ ਸਾਥੀਓ, ਮੈਂ ਉਹਦਾ ਨਾਂ ਦਾ ਜ਼ਿਕਰ ਕਰਨ ਚੱਲਿਆ। ਨੰਬਰ ਇੱਕ ਪਹਿਲਾ ਸਾਥੀਓ, ਜਿਹੜਾ ਪੰਜਾਬ ਦਾ ਘਾਣ ਕਰਨ ਵਾਲਾ ਪਹਿਲਾ ਸ਼ਖਸ ਆ ਸਾਥੀਓ, ਸੰਤ ਜਰਨੈਲ ਸਿੰਘ ਰੋਡੇ ਲੰਡੇ ਵਾਲੇ, ਜਿਨ੍ਹਾਂ ਨੂੰ ਇਹ ਲੋਕ ਸੰਤ ਕਹਿੰਦੇ ਨੇ, ਕਾਲੀਆਂ ਭੇਡਾਂ ਸੰਤ ਕਹਿੰਦੀਆਂ ਨੇ, ਸਾਡੇ ਲੋਕ ਜਿਹਦਾ ਸੰਤ ਹੈਗਾ ਉਹ ਕਹੇ। ਸਾਥੀਓ, ਦੂਜਾ ਅੰਮ੍ਰਿਤਪਾਲ, ਜਿਹੜਾ ਵਾਰਸ ਪੰਜਾਬ ਦਾ ਬਣ ਕੇ ਆਇਆ, ਜਿਹਨੇ ਮਹਾਰਾਜ ਦੇ ਸਰੂਪ ਲੈ ਕੇ ਜੇਲ੍ਹਾਂ ਦੇ ਵਿੱਚ ਤੁਰਿਆ ਫਿਰਿਆ, ਉਹਨੂੰ ਸਾਡੀਆਂ ਕਾਲੀਆਂ ਭੇਡਾਂ ਨੇ ਐਮਪੀ ਵੀ ਬਣਾ ਦਿੱਤਾ। ਸਾਥੀਓ, ਸਰਸੇ ਵਾਲਾ ਵੀ ਇਸੇ ਪਰਿਵਾਰ ਚੋਂ ਆ, ਜੱਟ ਚੋਂ। ਇਹਨੇ ਸਾਡੇ ਨਾਲ ਕੀ ਕੀ ਕੀਤਾ ਹੈ, ਗਰੀਬ ਲੋਕਾਂ ਨਾਲ ਜ਼ਿਆਦਾ। ਸਾਥੀਓ, ਗੁਰੂ ਘਰਾਂ ਵਿੱਚ ਕਬਜ਼ੇ ਕਿਹਨਾਂ ਦੇ ਨੇ? ਇਹ ਵੀ ਇਹਨਾਂ ਲੋਕਾਂ ਦੇ ਨੇ, ਜੱਟ ਪਰਿਵਾਰਾਂ ਦੇ ਨੇ। ਸਾਥੀਓ, ਹਰ ਪਿੰਡ ਉੱਤੇ ਕਬਜ਼ਾ, ਹਰ ਇੱਕ ਪਿੰਡ ਉੱਤੇ ਕਬਜ਼ਾ ਵੀ ਇਹਨਾਂ ਹੀ ਧਨਾਢ ਲੋਕਾਂ ਦਾ ਹੈ। ਜੇ ਕੋਈ ਗਰੀਬ ਐਸਸੀ ਲੀਡਰ ਇਹਨਾਂ ਦੇ ਪਿੰਡ ਦੇ ਵਿੱਚ ਜਾਂਦਾ ਹੈ, ਤਾਂ ਇਹ ਕਹਿੰਦੇ ਅਸੀਂ ਇਸ ਪਿੰਡ 'ਚ ਨਹੀਂ ਵੜਨ ਦਿੰਦੇ, ਤਾਂ ਝੰਡੇ ਲੈ ਕੇ ਇਹ ਮੂਹਰੇ ਹੋ ਜਾਂਦੇ ਆ ਵੀ ਪਿੰਡ ਸਾਡਾ ਹੈ। ਸਾਥੀਓ, ਪੰਜਾਬ ਸਰਕਾਰ ਵੀ ਇਹਨਾਂ ਜੱਟ ਪਰਿਵਾਰਾਂ ਦੀ ਹੈ, ਗਰੀਬ ਪਰਿਵਾਰਾਂ ਦੀ ਨਹੀਂ। ਸਾਥੀਓ, ਮਜ਼ਦੂਰਾਂ ਨੂੰ ਫਰੀ ਰਾਸ਼ਨ ਮਿਲਦਾ, ਜਿਹੜਾ ਫਰੀ ਨੌਕਰੀ ਮਿਲਦੀ ਹੈ, ਇਹ ਵੀ ਜ਼ਿਆਦਾ ਇਹ ਲੋਕ ਕਰਦੇ ਨੇ ਸਾਥੀਓ, ਜਿਹੜੇ ਆਪਣੇ ਆਪ ਮਗਰ ਜੱਟ ਲਵਾਉਂਦੇ ਨੇ। ਸਾਥੀਓ, ਅੰਨਦਾਤਾ, ਅੰਨਦਾਤਾ ਵੀ ਇਹ ਕਹਾਉਂਦਾ ਜਿਹੜਾ ਸੜਕਾਂ ਤੇ ਬੈਠਾ ਹੈ, ਜਿਹਦੇ ਮਗਰ ਜੱਟ ਲੱਗਦਾ ਹੈ। ਕਿਸਾਨ ਤੇ ਮਜ਼ਦੂਰ ਨੂੰ ਤਾਂ ਇਹ ਅੰਨਦਾਤਾ ਹੀ ਨਹੀਂ ਕਹਿੰਦੇ, ਇਹ ਤਾਂ ਅੰਨਦਾਤਾ ਆਪ ਬਣਦੇ ਨੇ। ਇਹ ਮੈਨੂੰ ਐਂ ਦੱਸੋ, ਸੱਚ ਦੱਸਿਓ ਵੀ ਕਿਸਾਨ ਤੇ ਮਜ਼ਦੂਰ ਅੰਨਦਾਤਾ ਹੈ ਕਿ ਧਰਨੇ ਤੇ ਬੈਠਣ ਵਾਲੇ ਲੋਕ ਜਿਹਦੇ ਪਿੱਛੇ ਜੱਟ ਸ਼ਬਦ ਲੱਗਦਾ ਹੈ, ਇਹ ਅੰਨਦਾਤਾ ਹੈ? ਸਾਥੀਓ, ਪੰਜਾਬ ਦਾ ਮੁੱਖ ਮੰਤਰੀ ਵੀ ਜੱਟ ਹੈ ਮੇਰੇ ਵੀਰੋ, ਇਹ ਵੀ ਤੁਹਾਡੇ ਤੇ ਭਲੀ ਨਹੀਂ ਜ਼ਿਆਦਾ ਪਰਸੈਂਟ ਪਚਾਸੀ ਪਰਸੈਂਟ ਲੋਕੋ, ਅੱਖਾਂ ਖੋਲੋ ਮਾੜੀਆਂ ਜਿਹੀਆਂ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਜੱਟ ਹੈ। ਜਦੋਂ ਤੱਕ ਬਣਦਾ ਆਇਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜੱਟ ਹੀ ਬਣਦਾ ਆਇਆ। ਸਾਥੀਓ, ਅਗਲਾ ਆਜੂ, ਜੇ ਅਸੀਂ ਪਾਰਟੀਆਂ 'ਚ ਨਾ ਲੈ ਲਈਏ, ਬੜਿਆਂ ਦੇ ਮਿਰਚਾਂ ਲੱਗਣੀਆਂ, ਬੜੀਆਂ ਨੂੰ ਗੁੱਸਾ ਲੱਗਣਾ ਤੇ ਬੜੇ ਕਹਿਣਗੇ ਇਹ ਗਲਤ ਉਹ ਕਰਦਾ। ਕਾਂਗਰਸ ਦਾ ਪ੍ਰਧਾਨ ਵੀ ਅੱਜ ਤੱਕ ਜੱਟ ਬਣਦਾ ਆਇਆ। ਜੇ ਬਣਾਇਆ ਤਾਂ ਰਮਦਾਸੀਆ ਥੋੜ੍ਹਾ ਚਿਰ ਬਣਾਇਆ ਸੀ ਤੇ ਨਹੀਂ ਜੱਟ ਹੀ ਬਣਦਾ ਤੁਰਿਆ ਆਇਆ ਸਾਥੀਓ। ਅਕਾਲੀਆਂ ਦਾ ਤਾਂ ਹੈਗਾ ਹੀ ਹੈਗਾ ਪ੍ਰਧਾਨ ਜੱਟਾਂ ਦਾ, ਪਰ ਸਾਡੇ ਚੱਪਲ ਚੱਟ ਲੋਕ ਕਦੇ ਅਕਾਲੀਆਂ ਕੰਨੀ, ਕਦੇ ਮੇਰੇ ਵਰਗੇ ਕਾਂਗਰਸੀਆਂ ਕੰਨੀ, ਮੇਰੇ ਵਰਗੇ ਵੀ ਇਹਨਾਂ ਦੇ ਵਰਗੇ ਹੀ ਨੇ। ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਜੱਟ ਹੀ ਹੋ ਸਕਦਾ ਹੈ, ਪਰ ਇਹਦਾ ਪੱਕਾ ਨਹੀਂ। ਪਰ ਸਾਥੀਓ, ਮੈਂ ਸਾਡੀਆਂ ਕਾਲੀਆਂ ਭੇਡਾਂ ਨੂੰ ਕਹਿਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਪਲੇਟਫਾਰਮ ਬਣਾ ਲਓ। ਆਪਾਂ ਪਚਾਸੀ ਪਰਸੈਂਟ ਲੋਕ ਭੁੱਖੇ ਮਰਦੇ ਆ, ਇਹ ਪੰਦਰਾਂ ਪਰਸੈਂਟ ਲੋਕ ਨਾਲੇ ਕਿਸਾਨ ਤੇ ਮਜ਼ਦੂਰ ਕਹਾਉਂਦੇ ਆ ਤੇ ਨਾਅਰੇ ਇਹ ਜੱਟਾਂ ਵਾਲੇ ਲਾਉਂਦੇ ਆ ਤੇ ਨਾਂ ਵਰਤਦੇ ਆ ਕਿਸਾਨ ਤੇ ਮਜ਼ਦੂਰ ਦਾ, ਹਨ ਇਹ ਜੱਟ ਧਰਨੇ ਤੇ ਲਾਉਣ ਵਾਲੇ। ਸਾਥੀਓ, ਇਸ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਮੈਨੂੰ ਜ਼ਰੂਰ ਜਵਾਬ ਦੇਣਾ ਵੀ ਇਹ ਜਿਹੜੀਆਂ ਉੱਨੀ ਗੱਲਾਂ ਨੇ, ਉੱਨੀ ਗੱਲਾਂ ਦੇ ਵਿੱਚੋਂ ਮੇਰੀਆਂ ਕੋਈ ਝੂਠ ਗੱਲਾਂ ਹੋਈਆਂ ਤਾਂ ਲਿਖਤੀ ਰੂਪ ਦੇ ਵਿੱਚ ਜ਼ਰੂਰ ਪਾਇਓ। ਸੋ ਇੰਨੀਆਂ ਬੇਨਤੀਆਂ ਕਰੋ ਪ੍ਰਵਾਨ, hak sach di gall ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।